ਅਧਿਕਾਰ ਸਾਹਿਬ ਕੀ ਮਾਮਲਾ ਹੋ ਰਿਹਾ ਅੱਜ ਅਸ਼ੀਸ਼ ਸੁਗਰੀਤ ਆਪਰ ਜਨਮ ਸਥਲੀ ਦੇ ਕੋਈ ਕਹਿੰਦੇ ਰੋਲਾ ਰਗਾਰਾ ਪੈ ਰਿਹਾ ਵੀ ਕੋਈ ਰੋਲਾ ਨਹੀਂ ਕੋਈ ਲੋਗ ਉਹਦਾ ਨਾਂ ਨੂੰ ਗੁੰਮਰਾਹ ਕਰ ਰਹੇ ਆ ਅੱਛਾ ਜੀ ਅਸੀਂ ਕਿਸੇ ਨੂੰ ਅੱਜ ਤੱਕ ਰੋਕਿਆ ਨਹੀਂ ਇੱਥੇ ਮੱਥਾ ਟੇਕਣ ਨੂੰ ਇਹਦੇ ਵਿੱਚ ਜਿਹੜਾ ਕੰਮ ਅੰਦਰ ਲਾਇਆ ਹੈ ਸੈਂਟਰ ਸਰਕਾਰ ਵੱਲੋਂ ਏਐਸਆਈ ਦੇ ਅੰਡਰ ਆ ਅੰਦਰ ਲਾ ਜਿਹੜਾ ਬਾਹਰ ਲਾ ਜਿਹੜਾ ਹੈ ਸਾਰਾ ਅਸੀਂ ਰੈਨੋਵੇਸ਼ਨ ਕਰਾਈ ਹੈ ਉਹਦੀ ਚਾਬੀ ਮੇਰੇ ਕੋਲ ਹੈ ਕੱਲ ਦੁਨੀਆ ਭਰ ਦੇ ਲੋਗ ਇੱਥੇ ਆਏ ਬਾਹਰੋਂ ਵੀ ਆਇਆ ਬੀਜੇਪੀ ਕਾਂਗਰਸ ਅਕਾਲੀ ਝਾੜੂ ਵਾਲੇ ਸਭ ਬੰਦੇ ਆਏ ਆ ਸਾਰਿਆਂ ਨੇ ਇੱਥੇ ਮੰਨ ਲਉ ਅਸਤਕ ਹੋਇਆ ਕਿਸੇ ਨੂੰ ਕੋਈ ਦਿੱਕਤ ਨਹੀਂ ਚਾਹ ਪਾਣੀ ਦਾ ਵੀ ਇਸ ਇੰਤਜ਼ਾਮ ਇੱਥੇ ਕਰਦੇ ਆ ਹੁਣ ਵੀ ਸਾਨੂੰ ਡਿਪਟੀ ਕਿਸੇ ਨੂੰ ਮੈਡਮ ਦਾ ਫੋਨ ਆ ਕਿ ਹਾਈ ਕੋਰਟ ਦੇ ਜੱਜ ਆ ਰਹੇ ਆ ਅਸੀਂ ਕਿਹਾ मोस्ट ਵੈਲਕਮ ਜੱਜਾਂ ਦੇ ਦਰਵਾਜ਼ਾ ਖੁੱਲ੍ਹਾ ਹੋਣਾ ਨੇ ਐਦਾਂ ਤਾਂ ਮੈਨੂੰ ਆ ਦੇਖੋ ਹਾਈ ਕੋਰਟ ਦੇ ਚੀਫ ਜਸਟਿਸ ਔਰ ਸੁਪਰੀਮ ਕੋਰਟ ਦੇ ਜੱਜਾਂ ਨੇ ਸਾਨੂੰ ਇਹ ਬੁੱਕਸ ਇੱਥੇ ਆ ਕੇ ਸਨਮਾਨਿਤ ਕੀਤੀਆਂ ਕਿਉਂ ਕੀਤੀਆਂ ਮੈਂ ਉਹਨੂੰ ਦੇਖਭਾਲ ਕਰਦਾ ਮੈਂ ਉਹਦਾ ਵੰਛੇ ਇਸ ਕਰਕੇ ਦੇਖ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਹੁਣ ਇਹ ਜਿਹੜਾ ਆਪਣੇ ਆਪ ਨੂੰ ਡੀ ਸਾਹਿਬ ਪ੍ਰਸ਼ਾਸਨ ਨੂੰ ਇਹ ਧਮਕੀਆਂ ਦੇ ਰਿਹਾ ਕਿ ਮੈਂ ਭੁਖੜਤਾ ਰੱਖੂੰਗਾ ਭੁਖੜਤਾ ਰੱਖੇ ਸਾਡੇ ਨਾਂ ਦਾ ਜ ਹੈ ਅਸੀਂ ਹੱਕਤ ਦਾ ਦਾਵਾ ਵੀ ਕਰਾਂਗੇ ਹਾਈ ਕੋਰਟ ਵੀ ਜਾਵਾਂਗੇ ਸੁਪਰੀਮ ਕੋਰਟ ਵੀ ਜਾਵਾਂਗੇ ਹਾਈ ਕੋਰਟ ਚੋਂ ਇਹ ਦਿਨਾਈ ਹੋ ਚੁੱਕਾ ਦੋ ਵਾਰ ਬਰਿੰਦਰ ਸ਼ਰਮਾ ਡਿਪਟੀ ਕਮਿਸ਼ਨ ਲੁਧਿਆਣਾ ਸੀਗੇ ਉਹਦਾ ਤੋਂ ਪੈਟਰੋਲ ਪੰਪ ਗੈਸ ਮੰਗਦਾ ਸੀ ਗੈਸ ਏਜੰਸੀ ਮੰਗਦਾ ਸੀ ਉਹਨੇ ਕਿਹਾ ਤੂੰ ਸਾਬਤ ਕਰ ਉਹ ਸਾਬਤ ਨਹੀਂ ਕਰ ਸਕਿਆ ਉਹ ਹਾਈ ਕੋਰਟ ਦੇ ਵਿੱਚ 2020 ਚ ਇੱਕ ਵਾਰੀ ਰਿਜੈਕਟ ਹੋਇਆ 2021 ਚ ਜਿਹੜਾ ਰਿਜੈਕਟ ਹੋ ਗਿਆ ਉਹਦੀਆਂ ਕਾਪੀਆਂ ਸਾਰੇ ਪ੍ਰਸ਼ਾਸਨ ਅਧਿਕਾਰੀਆਂ ਸੀਐਮ ਪ੍ਰਾਈਮ ਮਿੰਿਸਟਰਕਤ ਭੇਜਦੀਆਂ ਕਿ ਇਹ ਬੰਦਾ ਢਣਾਈ ਉਹਦੇ ਨਾਂ ਨੂੰ ਯੂਜ਼ ਕਰ ਰਿਹਾ ਆਪਣੇ ਆਪ ਨੂੰ ਨਾਤੀ ਦੱਸ ਰਿਹਾ ਉਹ ਨਾਤੀ ਨਹੀਂ ਹੁਣ ਸੁਪਰੀਸ਼ਾਸਨ ਨੂੰ ਹਰ ਵਾਰੀ ਨਾ ਉੱਥੇ ਧਰਨੇ ਦਾ ਰੋਪ ਦੇ ਦਿੰਦਾ ਧਰਨਾ ਦੇ ਦਿੰਦਾ ਧਰਨਾ ਦੇ ਦਵੇ ਦੁਨੀਆ ਦਿੰਦੀ ਹੈ ਧਰਨੇ ਸਹਾਈ ਹੱਕ ਲਈ ਅਸੀਂ ਵੀ ਅਸੀਂ ਵੀ ਇਹਦੇ ਹੱਕ ਲਈ ਸਟੇਸ਼ਨ ਦਾ ਨਾਂ ਰੱਖਣ ਲਈ ਔਰ ਇਹਨਾਂ ਨੂੰ ਰਸਤੇ ਦਾ ਰਸਤਾ ਦੇਣ ਲਈ ਅਸੀਂ ਸੁਪਰੀ ਚੰਡੀਗੜ੍ਹ ਦੇ ਵਿੱਚ ਸੀਐਮ ਸਾਹਿਬ ਦੀ ਕੋਟੇ ਕਰਨਤਾ ਅਸੀਂ ਆਪਣੇ ਨਹੀਂ ਮੰਗੀਆਂ ਮੰਗੀਆਂ ਅਸੀਂ ਸੁਖਦੇਵ ਥਾਪਰ ਲਈ ਮੰਗੀਆਂ ਕਿ ਜੇ ਭਗਤ ਸਿੰਘ ਰਾਜਗੁਰੂ ਸੁਖਦੇਵ ਤਿੰਨ ਜਿਸ ਵਿੱਚ ਇੱਕ ਜਾਨ ਸੀ ਸਰਦਾਰ ਭਗਤ ਸਿੰਘ ਲਈ 에어ਪੋਰਟ ਦਾ ਨਾਮ ਰੱਖਿਆ ਜਾ ਸਕਦਾ ਕਰਤਾਰ ਸਿੰਘ ਉਦਨ ਦੇ ਦਾ 에어ਪੋਰਟ ਦਾ ਨਾਮ ਰੱਖਿਆ ਜਾ ਸਕਦਾ ਇਹਦੇ ਲਈ ਸਟੇਸ਼ਨ ਦਾ ਨਾਮ ਨਹੀਂ ਰੱਖਿਆ ਜਾ ਸਕਦਾ ਕਿਉਂ ਇਹ ਇਹਨੂੰ ਲੱਗ ਕਰਨ ਦੀ ਕੋਸ਼ਿਸ਼ ਨਾ ਕਰੋ ਕੁਝ ਲੋਕ ਇਹਦੇ ਨਾਂ ਦਾ ਫਾਇਦਾ ਉਠਾਉਂਦੇ ਆ ਮੈਂ ਉਹਦੇ ਬਿਲਕੁਲ ਐਂਟੀ ਆ ਉਹਨੂੰ ਡਿਪਟੀ ਕਮਿਸ਼ਨਰ ਨੂੰ ਦਿਹਾੜਾ ਦਾ ਫੋਨ ਆਂਦਾ ਕਿ ਜੀ ਚਾਬੀ ਖੋ ਅਸੀਂ ਰਸਤਾ ਖੋ ਚਾਬੀ ਖੁੱਲੀ ਹੈ ਔਰ ਜਿਹੜਾ ਅੰਦਰ ਲა ਉਹ ਆਰਕੀਓਲੋਜੀ ਦਾ ਬੰਦਾ 15 ਅਗਸਤ ਤੋਂ ਬਾਅਦ ਛੁੱਟੀ ਦਾ ਦਿਹਾੜਾ ਹੁੰਦਾ ਉਹ ਛੁੱਟੀ ਦੇ ਗਿਆ ਅਸੀਂ ਉਹਦਾ ਸਾਡਾ ਜੱਚ ਕੀ ਕਸੂਰ ਆ ਦੱਸੋ ਔਰ ਸਾਡੇ ਨਾਂ ਨੂੰ ਗੁੰਮਰਾ ਕਰ ਰਿਹਾ ਮੈਂ ਹਾਈ ਕੋਰਟ ਵੀ ਜਾਵਾਂਗਾ ਸੁਪਰੀਮ ਕੋਰਟ ਵੀ ਜਾਵਾਂਗਾ ਕਿ ਜਿਹੜਾ ਮੇਰਾ ਹੱਕਤ ਦਾ ਦਾਵਾ ਕੀਤਾ ਮੈਂ ਹੱਕਤ ਦਾ ਦਾਵਾ ਕਰੂੰਗਾ ਔਰ ਇੱਥੇ ਕੇਸ ਕਰੂੰਗਾ ਕਿ ਇਹ ਬੰਦਾ ਸਾਡਾ ਨਜਾਇਜ਼ ਕਰ ਰਿਹਾ ਨਜਾਇਜ਼ ਸਾਡਾ ਨਾਂ ਦਾ ਕੌਤ ਕਰ ਰਿਹਾ ਔਰ ਇੱਥੇ ਲਈ ਦਰਵਾਜੇ ਬਾਹਰਲੇ ਖੁੱਲੇ ਆ ਚਾਹ ਰਾਤੀ 11 ਵੇ ਬੱਚੇ ਆਂਦੇ ਉਹਨਾਂ ਲਈ ਮੈਂ ਦਰਵਾਜਾ ਖੋਲਦਾ ਮੈਂ ਇੱਥੇ ਆ ਇਸ ਕਰਕੇ ਮੈਂ ਕਿਸੇ ਨੂੰ ਨਾ ਨਹੀਂ ਕਰਦਾ ਇੱਥੇ ਉਹਨੇ ਈਸ਼ੂ ਬਣਾਇਆ ਕਿ ਹਾਈ ਕੋਰਟ ਦੇ ਬਪਾਲ ਦੇ ਜੱਜ ਆ ਰਹੇ ਆ ਮੋਸਟ ਵੈਲਕਮ ਜਦੋਂ ਮਰਜ਼ੀ ਆਣ ਪਰ ਉਹ ਉਹ ਨਾਲ ਹੋਵੇ ਤੇ ਉਹ ਯੂਜ਼ ਕਰੇਗਾ ਜੱਜ ਸਾਹਿਬ ਮੇਰੀ ਗੱਲ ਵੀ ਸੁਣ ਲਓ ਜੇ ਤੁਸੀਂ ਨਾਲ ਆ ਰਹੇ ਮੇਰੀ ਵੀ ਸੁਣ ਲਓ ਗੱਲ ਤੇ ਮੈਂ ਵੀ ਸਹੀ ਐ ਮੇਰੀ ਗੱਲ ਸੁਣੋਗੇ ਤੁਸੀਂ ਸਹੀ ਹੋ ਜਾਓਗੇ ਪਤਾ ਲੱਗ ਜੂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਉਹਨਾਂ ਸਰਕਾਰੀ ਛੁੱਟੀ ਸੀ ਉਹਨਾਂ ਵੱਲੋਂ ਇਹ ਸੀ ਨੂੰ ਇਸ਼ੂ ਬਣਾਇਆ ਗਿਆ ਸੀ ਨੂੰ ਇਸ਼ੂ ਬਣਾਇਆ ਜੇ ਸਰਕਾਰ ਨੇ 15 ਅਗਸਤ ਨੂੰ ਇੱਥੇ ਜੋ ਬਣਾਇਆ ਉਹਨਾਂ ਦਾ ਛਿੱਦੀ ਦਿਹਾੜਾ ਤੇ ਉਹ ਛੁੱਟੀ ਦੇ ਅਗਲੇ ਕਰਤੀ ਤੇ ਛੁੱਟੀ ਮੇਰਾ ਇਹਦੇ ਚ ਕੀ ਕਸੂਰ ਐ ਦੱਸੋ ਇਹ ਹੁਣ ਮੇਰੇ ਨਾਮ ਨੂੰ ਉਹ ਬਦਨਾਮ ਕਰ ਰਿਹਾ ਮੈਂ ਤਰਨਾ ਲਾਇਆ ਲਾਈ ਜਾਵੇ ਕੱਲ ਨੂੰ ਮੈਂ ਵੀ ਇਹਦੇ ਬਰ ਖਿਲਾਫ ਤਰਨਾ ਲਾ ਦੂੰਗਾ ਮੈਂ ਹਾਈ ਕੋਰਟ ਜਾਊਗਾ ਸੁਪਰੀਮ ਕੋਰਟ ਜਾਊਗਾ ਕਿ ਇਹਨੇ ਮੇਰੀ ਨਾਮ ਨੂੰ ਬਦਨਾ ਆਸੋ ਸ਼ਹੀਦ ਪਰਿਵਾਰ ਇਥੇ ਆ ਰਹੇ ਸੀ ਉਹਨਾਂ ਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ ਮੈਂ ਤਾਂ ਕੋਈ ਕਿਹਾ ਨਹੀਂ ਜੀ ਕੋਈ ਸਾਬਤ ਕਰ ਦੇਵੇ ਕੋਈ ਵੀਡੀਓ ਦਿਖਾ ਦੇਵੇ ਅੰਦਰ ਵੜਨ ਨਹੀਂ ਦਿੱਤਾ ਕੋਈ ਆਵੇ ਤਾਂ ਸਹੀ ਮੇਰੇ ਕੋਲ ਆਏ ਹੁਣ ਐਸਐਚਓ ਸਾਹਿਬ ਦਰਵਾਜ਼ਾ ਖੋਲਦਾ ਮੈਂ ਖੁੱਲੇ ਸਾਰੇ ਆਮ ਖੁੱਲਾ ਕੋਈ ਆਵੇ ਕਿਸੇ ਨੂੰ ਨਹੀਂ ਮਤਲਬ ਰੋਕਿਆ ਗਿਆ ਹਾਂਜੀ ਕਿਸੇ ਨੂੰ ਨਹੀਂ ਰੋਕਿਆ ਗਿਆ ਸਭ ਝੂਠੀਆਂ ਫਾਵਾ ਮੇਰੇ ਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਔਰ ਪ੍ਰਸ਼ਾਸਨ ਜਿਹੜਾ ਸਮੇਂ ਲਵੇ ਦੁੱਧ ਦਾ ਦੁੱਧ ਪਾਣੀ ਕਰੇ ਕਾਗਜ਼ ਉਹਦੇ ਕੋਲ ਮੇਰੇ ਹਾਈ ਕੋਰਟ ਦੇ ਜਿਹੜੇ ਕਾਗਜ਼ ਆ ਉਹਨੂੰ ਦੇਤੇ ਗਏ ਦੋ ਵਾਰੀ ਡੇਨਾਈ ਹੋ ਗਿਆ ਚੁੱਕਾ ਉਹ ਹੁਣ ਬਾਰ ਬਾਰ ਗੁੰਮਰਾਹ ਕਰਦਾ ਕਦੀ ਹਾਈ ਕੋਰਟ ਐਮਪੀ ਦੇ ਜਜਜਸ ਨੂੰ ਬੁਲਾ ਕੇ ਕਦੀ ਕਿਸੇ ਨੂੰ ਬੁਲਾ ਕੇ ਔਰ ਸਾਰੇ ਐਮਐਲਐਸ ਨੂੰ ਪਤਾ ਹੈ ਸੀਐਮ ਨੂੰ ਪਤਾ ਹੈ ਸੀਐਮਸੀ ਦੀ ਕੋਠੀ ਵੀ ਚਲੇ ਗਿਆ ਉਹ ਫੋਟੋ ਪਾਈਆਂ ਗਈਆਂ ਸੀਐਮ ਨੇ ਝਾੜਤਾ ਕਿ ਇਹ ਬੰਦਾ ਮੇਰੇ ਅੰਦਰ ਕਿੱਦਾਂ ਆ ਗਿਆ ਪਰ ਉੱਥੇ ਵੀ ਹਜੇ ਉਹਦੀ ਇਨਕੁਆਰੀ ਚੱਲ ਰਹੀ ਹੈ ਉਹ ਤੁਸੀਂ ਦੇਖੋਗੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸੀਐਮ ਸਾਫ ਕਰਨਗੇ ਜੈ ਹਿੰਦ ਲੱਗ ਗਿਆ ਕਿ ਸਰ ਸਾਡੀ ਸੰਸਥਾ ਹੈ ਅਮਰ ਸ਼ਹੀਦ ਸੁਖਦੇਵ ਵੈਲਫੇਅਰ ਸੁਸਾਇਟੀ ਅਸੀਂ ਪਿਛਲੇ 15 ਸਾਲਾਂ ਤੋਂ ਹਮੇਸ਼ਾ ਸ਼ਹੀਦ ਸੁਖਦੇਵ ਜੀ ਦੀ ਯਾਦ ਹਰ ਸਾਲ ਪ੍ਰੋਗਰਾਮ ਕਰਾਉਂਦੇ ਆਏ ਹਾਂ ਮੈਂ ਸਰਕਾਰਾਂ ਨੂੰ ਪੁੱਛਣਾ ਚਾਹਨਾ ਹੈ ਕਿ ਹਰ ਸਾਲ ਅਸੀਂ ਪ੍ਰੋਗਰਾਮ ਕਰਾੰਨੇ ਆ ਤੁਹਾਨੂੰ ਉਦੋਂ ਨਹੀਂ ਯਾਦ ਆਇਆ ਕਿ ਫਰਜੀ ਫਰਜੀ ਕੌਣ ਹੈ ਨਕਲੀ ਕੌਣ ਹੈ ਅਸਲੀ ਕੌਣ ਹੈ ਮੈਂ ਤਾਂ 10 ਸਾਲ ਹੋ ਗਏ ਕਹਿੰਦੇ ਆ ਨੂੰ ਕਿ ਅਸ਼ੋਕ <th>ਪਰਦਾ ਸ਼ਹੀਦ ਸੁਖਦੇਵ ਦੇ ਪਰਿਵਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਇੱਥੇ ਇਨਕੁਆਰੀਆਂ ਵੀ ਚਲੀਆਂ 2022 ਚ ਵੀ ਇੱਥੇ ਇਨਕੁਆਰੀ ਚੱਲੀ ਮਿਲਿਆ ਤੇ ਮਿਲਿਆ ਕਿ ਮੈਨੂੰ ਲollipops 8 ਮਹੀਨੇ ਬਾਅਦ ਕਹਤਾ ਗਿਆ ਜੀ ਕਿ ਤੁਸੀਂ ਪੁਲਿਸ ਕਮਿਸ਼ਨਰ ਕੋ ਜਾਓ ਇਹ ਪੁਲਿਸ ਕਮਿਸ਼ਨਰ ਦਾ ਮੈਟਰ ਹੈ ਕਿਉਂ ਜੀ ਕਿ ਆ ਸ਼ਹੀਦ ਸੁਖਦੇਵ ਜੀ ਦੇ ਵਾਰਸਾਂ ਦਾ ਸੱਚ ਔਰ ਅਸਲੀ ਦਾ ਜਿਹੜਾ ਫਰਜੀ ਵਾੜਾ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਕਰੇਗਾ ਕਿ ਪੁਲਿਸ ਕਮਿਸ਼ਨਰ ਮਿਲੇਗਾ ਦੋ ਬਾਰ ਮੈਂ ਇੱਥੇ ਧਰਨੇ ਤੇ ਬੈਠਾ ਰਿਹਾ ਭੁਖੜਦਾਲ ਤੇ ਬੈਠਾ ਰਿਹਾ ਡੀਸੀ ਰਾਹੁਲ ਚਾ ਐਡੀਸੀ ਰਾਹੁਲ ਚਾ ਅੱਬਾ ਔਰ ਐਚ ਡੀਐਮ ਇਸ ਈਸਟ ਗੁਰਸਿਮਰ ਸਿੰਘ ਮੰਡਲ ਨੇ ਮੈਨੂੰ ਦਿੱਤਾ ਕਿ ਸਿਰਫ ਲਾਲੀਪਾਪ ਜਦੋਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਆ ਕੇ ਲਾਲੀਪਾਪ ਦਿੱਤੇ ਪਤਾਸੇ ਵੰਡੇ ਜਦ ਕਿ ਜ਼ਿਲ੍ਹਾ ਪ੍ਰਸ਼ਾਸਨ ਕੋਲੇ ਚਾਹੇ ਲੁਧਿਆਣੇ ਦਾ ਹੈ ਚਾਹੇ ਖੜਕੜ ਕਲਾਂ ਦਾ ਹੈ ਚਾਹੇ ਫਿਰੋਜ਼ਪੁਰ ਦਾ ਹੈ ਆਰਟੀਆਈ ਦੀ ਕਾਪੀਆਂ ਮੇਰੇ ਕੋਲ ਪਈਆਂ ਮੈਂ ਕੱਲ ਦੇ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਉਹ ਵੀ ਜਾਨੂ ਕਰਾਉਂਗਾ ਕੀ ਹੁੰਦੇ ਜੀ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਜੀ ਮੇਰੇ ਕੋ ਭਗਤ ਸਿੰਘ ਔਰ ਸੁਖਦੇਵ ਦੇ ਵਾਰਸਾਂ ਦਾ ਰਿਕਾਰਡ ਨਹੀਂ ਹੈ ਅਗਰ ਤੁਹਾਡੇ ਕੋਲ ਰਿਕਾਰਡ ਨਹੀਂ ਹੈ ਕਿ ਆ ਉਹ ਸਰਕਾਰ ਦਾ ਰਿਸ਼ਤੇਦਾਰ ਆ ਜ਼ਿਲ੍ਹਾ ਪ੍ਰਸ਼ਾਸਨ ਦਾ ਰਿਸ਼ਤੇਦਾਰ ਆ ਜਿਨ੍ਹਾਂ ਨੂੰ ਤੁਸੀਂ ਸਨਮਾਨ ਕਰਦੇ ਹੋ ਸਟੇਜਾਂ ਤੇ ਬਲਾ ਬਲਾ ਕੇ ਉਹ ਕਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਹਵਾਲੇ ਆਇਆ ਇਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੱਸੇ ਨਾ ਉਸ ਮੌਕੇ ਦਾ ਜਿਹੜਾ ਇੱਥੇ ਜ਼ਿਲ੍ਹਾ ਅਧਿਕਾਰੀ ਬੈਠਾ ਸੀ ਜ਼ਿਲ੍ਹਾ ਡਿਪਟੀ ਕਮਿਸ਼ਨਰ ਜਿਹੜਾ ਬੈਠਾ ਸੀ ਉਹਨੇ ਕਿੱਦਾਂ ਉਹ ਅਸ਼ੋਕ <th>ਥਾਪਰ ਦਾ ਨਾਮ ਪਾ ਕੇ ਨਰਿੰਦਰ ਭਾਈ ਮੋਦੀ ਜੀ ਤੋਂ ਪ੍ਰਧਾਨ ਮੰਤਰੀ ਜੀ ਦਾ ਅਵਾਰਡ ਦਵਾਤਾ ਅੱਜ ਅਸੀਂ ਨਮਸਤਕ ਹੋਣ ਜਾ ਰਹੇ ਸੀਗੇ ਚਾਬੀ ਹੁਣ ਕਿਹਦੇ ਬਾਦ ਕਿਉਂ ਰਹੇ ਠੀਕ ਹੈ ਜੀ ਉਹ ਜਦ ਕੀ ਉਹ ਜਗਾ ਪੰਜਾਬ ਸਰਕਾਰ ਨੂੰ ਸਮਰਪਿਤ ਹੈ ਔਰ ਉਹ ਮਕਾਨ ਸੁਰੱਖਿਅਤ ਘੋਸ਼ਿਤ ਕੀਤਾ ਗਿਆ ਉਸ ਨੋਟੀਫਿਕੇਸ਼ਨ ਦੀ ਕਾਪੀ ਚ ਮੇਰੇ ਨਾਨਾ ਜੀ ਦਾ ਨਾਮ ਹੈ ਪ੍ਰਕਾਸ਼ ਚੰਦ <th>ਥਾਪਰ ਮੇਰੇ ਨਾਨਾ ਜੀ ਹੈ ਜੀ ਪ੍ਰਕਾਸ਼ ਚੰਦ <th>ਥਾਪਰ ਸੀਐਮ ਸਾਹਿਬ ਨੇ ਇਹ ਕਹਿੰਦੇ ਜੀ ਕਿ ਅਸੀਂ ਸੁਖਦੇਵ ਜੀ ਦੇ ਰਾਹ ਨੂੰ ਉੱਥੇ ਧਰਨਾ ਲਾਣ ਗਏ ਸੀ ਮੈਂ ਸ਼ੋਥਾਪਨ ਜੀ ਨੂੰ ਪੁੱਛਣਾ ਚਾਹੁੰਦਾ ਤੁਹਾਡੀਆਂ ਤਾਂ ਆਪਣੀਆਂ ਉੱਥੇ 8 ਪ੍ਰਾਪਰਟੀਆਂ ਨੇ ਅੱਜ ਤੱਕ ਤੁਸੀਂ ਸੁਖਦੇਵ ਜੀ ਦੇ ਘਰ ਲਈ ਕੀਤਾ ਕੀ ਹੈ ਕੀ ਇਤਿਹਾਸ ਤੁਸੀਂ ਕੀਤਾ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਕਿੰਨੇ ਫ੍ਰੀडम फाइਟਰ ਪਰਿਵਾਰਾਂ ਨੂੰ ਤੁਸੀਂ ਅੱਜ ਤੱਕ ਸਨਮਾਨ ਕੀਤਾ ਮੈਨੂੰ ਇਹ ਤਾਂ ਦੱਸ ਦਿਓ ਕਿਉਂ ਤੁਸੀਂ ਸੁਖਦੇਵ ਜੀ ਦੇ ਨਾਮ ਤੇ ਰਾਜਨੀਤਿਕ ਰੋਟੀਆਂ ਖਾ ਰਹੇ ਹੋ ਕਿੰਨੀ ਦੇਰ ਸ਼ਹੀਦ ਦੇ ਨਾਮ ਤੇ ਰੋਟੀਆਂ ਖਾਓਗੇ ਅਗਰ ਮੈਂ ਸੁਖਦੇਵ ਦਾ ਰਿਸ਼ਤੇਦਾਰ ਨਹੀਂ ਹਾਂ ਮੈਂ ਵਿਸ਼ਾਲ ਨૈયਰ ਦੋਤਾ ਸੁਖਦੇਵ ਦਾ ਨਹੀਂ ਹੈ ਤੇ ਇਹ ਸਾਰੇ ਪਰਿਵਾਰ ਮੇਰੇ ਕੋਲ ਲੁਧਿਆਣੇ ਕਿੱਦਾਂ ਆ ਗਏ ਚਾਬੀ ਜੋ ਹੈ ਉਹ ਰੱਖਣਾ ਚਾਹੀਏ ਪ੍ਰਸ਼ਾਸਨ ਕੋਲ ਫਿਰ ਜਿਹੜੀ ਉਸ ਘਰ ਦੀ ਜਿਹੜੀ ਚਾਬੀ ਹੈ ਉਹ ਜ਼ਿਲ੍ਹਾ ਅਧਿਕਾਰੀ ਕੋਲੇ ਹੋਣੀ ਚਾਹੀਦੀ ਹੈ ਔਰ ਉੱਥੇ ਦੇ ਪ੍ਰਸ਼ਾਸਕਿਕ ਅਧਿਕਾਰੀ ਉਹ ਸ਼ੋਕ ਥਾਪਰ ਕੋ ਕਿਵੇਂ ਹੈ ਇਹ ਸਾਰੇ ਪਰਿਵਾਰ ਅਚਵਾਲ ਖੁੱਲਾਖਾਨ ਜੀ ਦੇ ਪਰਿਵਾਰ ਤੋਂ ਆਏ ਨੇ ਇਹ ਰਾਜਗੁਰੂ ਜੀ ਦੇ ਨੇ ਇਹ ਦੁਰਗਾ ਭਾਬੀ ਜੀ ਦੇ ਪਰਿਵਾਰ ਤੋਂ ਨੇ ਸ਼੍ਰੀ ਚੰਦਰ ਸ਼ਕਰ ਆਜ਼ਾਦੀ ਦੇ ਪਰਿਵਾਰ ਤੋਂ ਨੇ ਕਿਹਾ ਅਸੀਂ ਉੱਥੇ ਨਮਸਤਕ ਹੋਣ ਜਾਣ ਨਹੀਂ ਜਾ ਸਕਦੇ ਸਰ ਅੱਜ ਡਿਮਾਂਡਸ ਕੀ ਲੈ ਕੇ ਆਏ ਹੋ ਸਰ ਕੱਲ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ ਆਨਰੇਬਲ ਪੰਜਾਬ ਹਰਿਆਣੇ ਦੇ ਗਵਰਨਰ ਸਾਹਿਬ ਆ ਰਹੇ ਸੀਗੇ ਇੱਥੋਂ ਕੰਸੈਂਟ ਭੇਜਿਆ ਗਿਆ ਜੀ ਕਿ ਇਹਨਾਂ ਦਾ ਕੋਈ ਡਿਸਪਿਊਟ ਹੈ ਮੈਨੂੰ ਡਿਸਪਿਊਟ ਤਾਂ ਦੱਸੋ ਨਾ ਕਾਹਦਾ ਜੀ ਮੈਂ ਤਾਂ ਡਿਸਪਿਊਟ ਹੀ ਨਹੀਂ ਦੱਸ ਪਾਰਾ ਕਿ ਡਿਸਪਿਊਟ ਹੈ ਕਾ ਸ਼ੋਧਾ ਥਾਪਰ ਨੇ ਸੇਰੇ ਪੁਲਿਸ ਅਫਸਰ ਉੱਥੇ ਗਏ ਨੇ ਜੀ ਉਹ ਕਹਿੰਦੇ ਜਾਓ ਜਾ ਕੇ ਮੱਥਾ ਟੇਕੋ ਮੈਨੂੰ ਕਹਿੰਦੇ ਜੀ ਜਾਓ ਜਾ ਕੇ ਮੱਥਾ ਟੇਕੋ ਉੱਥੇ ਹਾਈ ਕੋਰਟ ਦੇ ਜੱਜ ਸਾਹਿਬ ਉੱਥੇ ਜਾਣ ਨੂੰ ਤਿਆਰ ਬੈਠੇ ਨੇ ਮੱਥਾ ਟੇਕਣ ਨੂੰ ਕਿਹਾ ਇਹ ਇਹ ਸਰਕਾਰ ਤੋਂ ਵੱਡਾ ਔਰ ਕਾਨੂੰਨ ਤੋਂ ਵੱਡਾ ਹੋ ਗਿਆ ਕਿਆ ਸ਼ੋਧਾ ਥਾਪਰ ਉੱਥੇ ਜਾ ਕੇ ਨਟੰਕੀਆਂ ਕਰਦਾ ਪ੍ਰਸ਼ਾਸਨ ਸੀਐਮ ਸਾਹਿਬ ਦੀ ਕੋਠੀ ਦੇ ਬਾਹਰ ਜੇ ਹੈ ਤਾਂ ਮੈਂ ਅੱਜ ਤੁਹਾਨੂੰ ਚੈਲੰਜ ਕਰਦਾ ਮੈਂ ਇੱਥੇ ਕੁਰਸੀਆਂ ਡਾ ਕੇ ਬੈਠੂਗਾ 24 ਤਰੀਕ ਨੂੰ ਰਾਜ ਜੀ ਉਹਨੇ 10 ਦਿਨ ਕੱਟ ਸਮਾਂ دیا ਹੈ ਠੀਕ ਹੈ ਜੀ 24 ਤਰੀਕ ਨੂੰ ਮੈਂ ਇੱਥੇ ਡੀਸੀ ਦਫ਼ਤਰ ਦੇ ਬਾਹਰ ਕੁਰਸੀਆਂ ਡਾਉਂਗਾ ਇੱਕ ਕੁਰਸੀ ਤੇ ਆਪ ਬੈਠੂਗਾ ਇੱਕ ਕੁਰਸੀ ਤੇ ਅਸ਼ੋਕ ਥਾਪਰ ਆਵੇ ਇੱਕ ਤੇ ਉਹਦਾ ਮੁੰਡਾ ਆਵੇ ਤ੍ਰਿਭੂਵਨ ਥਾਪਰ ਕਾਗਜ਼ ਪੱਤਰ ਲੈ ਕੇ ਇੱਥੇ ਸਾਬਤ ਕਰੇ ਡੀਸੀ ਆਫਿਸ ਦੇ ਬਾਹਰ ਮੈਂ ਸੁਖਦੇਵ ਦਾ ਰਿਸ਼ਤੇਦਾਰ ਹਾਂ ਹਾਂਜੀ ਸਰ ਸਾਨੂੰ ਤਾਂ ਇਹੀ ਆਸ਼ਵਾਸ਼ਣ ਦਿੱਤਾ ਗਿਆ ਕਿ ਤਾਲਾ ਖੋਲ ਦਿੱਤਾ ਗਿਆ ਦੂਰ ਦੂਰ ਲੋਕ ਮਹਾਰਾਸ਼ਟਰ ਤੋਂ ਬਿਹਾਰ ਤੋਂ ਯੂਪੀ ਤੋਂ ਮੱਧ ਪ੍ਰਦੇਸ਼ ਤੋਂ ਲੋਕ ਸਾਡੇ ਪ੍ਰੋਗਰਾਮ ਤੇ ਆਏ ਨੇ ਆਪਣੇ ਆਪਣੇ ਖਰਚਿਆਂ ਤੇ ਆਏ ਨੇ ਹਾਂਜੀ ਸਾਨੂੰ ਅੱਜ ਸੁਣਨ ਨੂੰ ਕੀ ਮਿਲ ਰਿਹਾ ਤੁਸੀਂ ਫਰਜੀ ਨਾਲੇ ਕਹਿੰਦੇ ਚਾਹੀਦੀ ਹੈ ਚੰਗਾ ਇਰੀਗੇਸ਼ਨ ਡਿਪਾਰਟਮੈਂਟ ਦੇ ਕੋਈ ਐਸਆਈ ਕੋ ਆ ਚਾਹੀਦੀ ਅੰਦਰਲੀ ਬਾਹਲੇ ਗੇਟ ਮਕਾਨ ਕਿ ਇਰੀਗੇਸ਼ਨ ਡਿਪਾਰਟਮੈਂਟ ਨੇ ਉੱਥੇ ਬਣਾਇਆ ਸ਼ਹਿਰ ਚ ਪੱਟੇ ਸਬਿਆਚਾਰਕ ਮਾਮਲੇ ਦੇ ਅੰਦਰ ਆ ਰਹਾ ਨਹਿਰੀ ਵਿਭਾਗ ਦੇ ਅੰਦਰ ਮਕਾਨ ਨਹੀਂ ਆਂਦਾ ਨਹਿਰ ਦੇ ਉੱਤੇ ਮਕਾਨ ਨਹੀਂ ਹੈ ਸੁਖਦੇਵ ਜੀ ਦਾ ਸ਼ਹਿਰ ਦੇ ਅੰਦਰ ਹੈ वो जो मर्जी कहीं जन तो सुखदेव द रिश्तेदार नहीं मैं तो बार बार कह रहे हैं अशोक थापर थे थापर था बेटा त्रिभुवन थापर सुखदेव द रिश्तेदार नहीं है जब मिले हैं इनसे और उन्होंने मुझे अशफाकुल्ला खान कहते हैं मेरे मेरे परिवार में काकोरी एक्शन बहुत बड़ी घटना थी ब्रिटिश समय में उसमें शहीद अशफाक उल्ला खां को पंडित राम प्रसाद बिस्मिल और रोशन सिंह को फांसी हुई थी देश की आज़ादी के लिए मैं शाहजहाँपुर उत्तर प्रदेश से हाज़िर हुआ हूँ विशाल जी अक्सर प्रोग्राम करते रहे हैं शहीद सुखदेव सिंह जी पर और इस पर बहुत से परिवार आ जाए हैं आज हम सब लोग मैडम से यही बात करने आए हैं कि ऐसे ही शहीद परिवार जो चय का आज़ाद का था उसके भी कुछ लोग लखनऊ में पापन में फ़र्जी लोग थे हमने उसका कहा कि फ़र्जी लोग नहीं आना चाहिए सही लोग आना चाहिए और आज हम सब लोग परिवार के लोग आए हैं मैडम ने दस दिन का समय कहा है कि हम इसको सेट आउट करेंगे कि हम सही आदमी को इसका हक़ दिला पाएँ जो लोग शहीदों के प्रति सम्मान और अपनी श्रद्धांजलि रखते हैं क्या लग रहा है तो में बुलाते रहे हैं और वो हम लोग को यहाँ याद करते हैं तो सब परिवार यहाँ आते हैं मुझे इस बात का आज उम्मीद है कि ये जल्दी फर्दीवाड़ा ख़त्म होगा और शहीदों को सही श्रद्धांजलि उनके सही परिवार के द्वारा और देश के द्वारा दी जाएगी